ਪਹੁੰਚੇ, ਬੜੀ ਦੁਖਦਾਇਕ ਘਟਨਾ ਘਟੀ ਹੈ। ਬਲਦੇਵ ਭਾਰਤੀ ਜੀ ਦੀ ਧਰਮ ਪਤਨੀ ਬੀਬੀ ਨਵਜੋਤ ਕੌਰ ਜੀ ਇਸ ਦੁਨੀਆ ਤੇ ਨਹੀਂ ਰਹੇ। ਅੰਤਿਮ ਸੰਸਕਾਰਾਂ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਨਵਜੋਤ ਬੀਬਾ ਮੇਰੀ ਬੇਟੀਆਂ ਵਰਗੀ ਬੱਚੀ ਸੀ, ਬਹੁਤ ਹੀ ਪਿਆਰੀ, ਅਣਥੱਕ ਮਿਹਨਤੀ, ਹਸਬੰਡ ਨੂੰ ਬਹੁਤ ਸਪੋਰਟ ਕਰਨ ਵਾਲੀ ਲੜਕੀ ਸੀ ਔਰ ਗਰੀਬਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਵਾਲੀ, ਆਦਰ ਕਰਨ ਵਾਲੀ। ਔਰ ਕਹਿੰਦੇ ਹੁੰਦੇ ਆ ਨਾ ਕਿ ਹਰ ਮਰਦ ਦੇ ਪਿੱਛੇ ਇੱਕ ਗ੍ਰੇਟ ਔਰਤ ਦਾ ਹੱਥ ਹੁੰਦਾ, ਤੋ ਮੈਂ ਉਹ ਕ੍ਰੈਡਿਟ ਇਸ ਬੀਬਾ ਜੀ ਨੂੰ ਦੇਣਾ ਚਾਹੁੰਦੀ ਹਾਂ, ਕਿਉਂਕਿ ਜਦ ਦੀ ਮੈਂ ਜਾਣਦੀ ਹਾਂ ਉੱਨੀ ਸੌ ਛਿਆਨਵੇਂ ਔਨਵਰਡ, ਇਸ ਬੱਚੀ ਨੇ ਦਿਨ ਰਾਤ ਆਪਣੇ ਪਤੀ ਦੇ ਨਾਲ ਅਣਥੱਕ ਮਿਹਨਤ ਕਰਕੇ ਸਮਾਜ 'ਚ ਇੱਕ ਸੇਵਿਕਾ ਦਾ ਅ, ਤੌਰ ਤੇ ਇਹਨੇ ਬਹੁਤ ਅੱਛਾ ਰੋਲ ਨਿਭਾਇਆ ਸੀ। ਔਰ ਬਹੁਤ ਅਨਫੋਰਚੂਨੇਟ ਹੈ ਸਾਡੇ ਲਈ ਔਰ ਸਾਡੇ ਪਾਰਟੀ ਲਈ ਵੀ ਔਰ ਸਾਡੇ ਸਮਾਜ ਲਈ ਵੀ, ਇਹੋ ਜਿਹੀ loss is a great loss. ਤੇ ਔਰ ਇੱਕ ਘਰ ਚੋਂ ਜਦੋਂ ਮਾਂ ਜਾਂਦੀ ਹੈ, ਉਸ ਮਾਂ ਦੀ ਕਮੀ ਤੇ ਕਦੀ ਪੂਰੀ ਹੋ ਹੀ ਨਹੀਂ ਸਕਦੀ। ਔਰ ਜੀਵਨ ਸਾਥੀ ਜਦੋਂ ਜਾਂਦਾ, ਉਹ ਇਹ ਭਾਰਤੀ ਜੀ ਦੀ ਇੱਕ ਪਰਸਨਲ ਲਾਸ ਦੇ ਨਾਲ ਨਾਲ ਸਾਡੇ ਸਮਾਜ ਦੀ ਵੀ ਇੱਕ ਬਹੁਤ ਵੱਡੀ ਲਾਸ ਹੋਈ ਹੈ। ਵਾਹਿਗੁਰੂ ਇਸ ਬੀਬਾ ਦੀ ਜਿਹੜੀ ਆਤਮਾ ਹੈ ਉਹਨੂੰ ਸ਼ਾਂਤੀ ਦੇਵੇ ਔਰ ਉਹਦੇ ਬੱਚੇ ਉਦਾਂ ਹੀ ਉਦਮੀ ਨਿਕਲਣ ਜਿੱਦਾਂ ਦੀ ਉਹਨੇ ਪੜ੍ਹਾ ਲਿਖਾ ਕੇ, ਸਿੱਖਿਆ ਦੇ ਕੇ ਬਹੁਤ ਲਾਇਕ ਬੱਚੇ ਛੋੜ ਕੇ ਗਏ ਆ ਪਿੱਛੇ। ਔਰ ਮੈਂ ਉਮੀਦ ਕਰਦੀ ਹਾਂ ਕਿ ਉਹ ਵੀ ਇਦਾਂ ਹੀ ਪਰਿਵਾਰ ਵਿੱਚ ਰਹੇਗਾ ਸਾਰਾ। ਔਰ ਭਾਰਤੀ ਜੀ ਨੂੰ ਹੌਸਲਾ ਦੇਣ ਲਈ ਮੈਂ ਕੱਲ ਰਾਤ ਵੀ ਇਹਨਾਂ ਦੇ ਕੋਲ, ਬੱਚਿਆਂ ਕੋਲ ਬੈਠੀ ਰਹੀ ਹਾਂ ਤੇ ਦੇਖਿਆ ਸਾਰਾ। ਤੇ ਚਲੋ, ਸਿਹਤ ਵੱਲੋਂ ਧੋਖਾ ਮਿਲ ਗਿਆ, ਕੁਝ ਨਹੀਂ ਕਰ ਸਕਦੇ ਬਾਬਾ ਜੀ ਅੱਗੇ, ਉਹਦਾ ਹੁਕਮ ਮੰਨਣਾ ਪਏਗਾ। ਸੋ ਉਹਦੀ ਆਤਮਾ ਨੂੰ ਵਾਹਿਗੁਰੂ ਸ਼ਾਂਤੀ ਦੇਵੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਉਹ ਸਾਡੇ ਬੜੇ ਸਤਿਕਾਰਯੋਗ ਨਵਜੋਤ ਕੌਰ ਭਾਰਤੀ ਜੀ, ਜਿਹੜਾ ਕਿ ਇੱਥੋਂ ਨਵਾਂ ਰਾਹੋਂ ਨਗਰ ਕੌਂਸਲ ਦੇ ਮੈਂਬਰ ਵੀ ਸੀ, ਥੋੜੇ ਦਿਨ ਪਹਿਲਾਂ ਬਿਮਾਰ ਹੋਏ, ਉਹਨਾਂ ਨੂੰ ਪੀਜੀਆਈ ਲੈ ਕੇ ਗਏ। ਬੜੀ ਪਰਿਵਾਰ ਨੇ ਸੇਵਾ ਕੀਤੀ, ਬੜੀ ਮਿਹਨਤ ਕੀਤੀ, ਜੋ ਪ੍ਰਮਾਤਮਾ ਨੂੰ ਮਨਜ਼ੂਰ ਸੀ। ਬੜਾ ਘਾਟਾ ਆ, ਕਿਉਂਕਿ ਬਲਦੇਵ ਭਾਰਤੀ ਜੀ ਸਮਾਜ ਦੀ ਸੇਵਾ ਕਰਦੇ ਆ ਔਰ ਉਹਨਾਂ ਦੇ ਪਿੱਛੇ ਘਰ ਨੂੰ ਸਾਂਭਦੇ ਸੀ। ਅੱਜ ਦੁੱਖ ਦੀ ਘੜੀ ਦੇ ਵਿੱਚ ਅਸੀਂ ਦੁੱਖ ਸਾਂਝਾ ਕਰਨ ਆਏ ਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵਿਛੜੀ ਰੂਹ ਨੂੰ ਸ਼ਾਂਤੀ ਦੇਈਂ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ।
ਜੀ।
ਅੱਜ ਸਾਨੂੰ ਸਾਰੇ ਨਗਰ ਵਾਸੀਆਂ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਨਵਜੋਤ ਕੌਰ ਭਾਰਤੀ ਜਾਣ ਤੇ। ਥੋੜੇ ਦਿਨ ਪਹਿਲਾਂ ਢਿੱਲੇ ਹੋਏ ਸੀ, ਉਹਨਾਂ ਨੇ ਪਰਿਵਾਰ ਨੇ ਪੀਜੀਆਈ ਲੈ ਗਏ। ਉੱਥੋਂ ਸਾਨੂੰ ਆਸ ਸੀ ਵੀ ਠੀਕ ਹੋ ਕੇ ਆਊਗੇ।
ਜੀ।
ਸਾਨੂੰ ਕੱਲ ਇਦਾਂ ਦੀ ਸੁਣਨੇ ਦੀ ਖਬਰ ਮਿਲੀ ਜਿਹਦੇ ਨਾਲ ਇੱਕੋ ਦਮ ਸੋਗ ਦਾ ਸੰਕਟ ਛਾ ਗਿਆ। ਬਹੁਤ ਦੁੱਖ ਹੋਇਆ।
ਤੇ ਸਾਡੇ ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ। ਭਾਰਤੀ ਜੀ ਨੂੰ ਤਾਂ ਹੈਗਾ ਹੈਗਾ ਹੈ ਜੀ, ਮੈਂ ਇੰਨਾ ਕਹਿੰਦਾ ਹਾਂ ਜੀ।
ਡਾਕਟਰ ਸਾਹਿਬ, ਬਲਦੇਵ ਭਾਰਤੀ ਜੀ ਦੀ ਧਰਮ ਪਤਨੀ ਅਚਨਚੇਤ ਇਸ ਸੰਸਾਰ ਦੇ ਵਿੱਚੋਂ ਆਪਣੀ ਯਾਤਰਾ ਪੂਰੀ ਕਰਦੇ ਹੋਏ ਚਲੇ ਗਏ ਆ। ਇਲਾਕੇ ਦੇ ਅੰਦਰ ਬੜੀ ਸੋਗ ਦੀ ਲਹਿਰ ਹੈ, ਕੀ ਕਹਿਣਾ ਚਾਹੁੰਦੇ?
ਬਲਦੇਵ ਭਾਰਤੀ ਜੀ, ਕਿਉਂਕਿ ਮੈਂ ਮੇਰੇ ਤਾਂ ਛੋਟੇ ਭਰਾਵਾਂ ਵਾਂਗ ਨਿੱਜੀ ਰਿਲੇਸ਼ਨ ਉਹਨਾਂ ਦੇ ਨਾਲ ਰਹੇ ਅੱਜ ਤੱਕ, ਬਹੁਤ ਹੀ ਸਮਾਜ ਦੀ ਸੇਵਾ ਕੀਤੀ ਹੈ, ਨਿਸ਼ਕਾਮ ਕੀਤੀ ਹੈ। ਉਹਨਾਂ ਨੂੰ ਜਿਹੜਾ ਇਹ ਅੱਜ ਦੁੱਖ, ਅੱਜ ਅਚਾਨਕ ਉਹਨਾਂ ਦੀ ਪਤਨੀ ਸ਼੍ਰੀਮਤੀ ਨਵਜੋਤ ਕੌਰ ਭਾਰਤੀ, ਜਿਹੜੇ ਇੱਥੋਂ ਦੇ ਦੋ ਵਾਰ ਕੌਂਸਲਰ ਵੀ ਰਹੇ ਆ ਰਾਹੋਂ ਦੇ, ਉਹਨਾਂ ਦੀ ਮੌਤ ਬਹੁਤ ਵੱਡਾ ਘਾਟਾ ਆ। ਜਿੱਥੋਂ ਤੱਕ ਉਹਨਾਂ ਦੇ ਪਰਿਵਾਰ ਨੂੰ ਘਾਟਾ, ਮੈਂ ਸਮਝਦਾ ਸਮਾਜ ਨੂੰ ਵੀ ਬਹੁਤ ਵੱਡਾ ਘਾਟਾ, ਕਿਉਂਕਿ ਸਮਾਜ ਸੇਵਾ ਦੇ ਵਿੱਚ ਬਹੁਤ ਅਗਰਣੀ ਹੋ ਕੇ ਦੋਨੇ ਹੀ ਹਸਬੈਂਡ ਵਾਈਫ ਨੇ, ਪੂਰੇ ਪਰਿਵਾਰ ਨੇ ਜਿਹੜਾ ਲੋਕਾਂ ਦਾ ਭਲਾ ਕੀਤਾ ਹੈ।
ਕਿਉਂਕਿ ਬਲਦੇਵ ਭਾਰਤੀ ਦਾ ਪਹਿਲੇ ਦਿਨ ਤੋਂ ਬਹੁਤ ਵੱਡਾ ਸਹਿਯੋਗ ਰਿਹਾ। ਪੰਜਾਬ ਦੇ ਮੁੱਖ ਮੰਤਰੀ ਬਾਦਲ ਸਾਹਿਬ ਨੇ ਵੀ ਉਹਨਾਂ ਦੀ ਚਰਚਾ ਕੀਤੀ ਹੈ ਕਿ ਜੇ ਗਰੀਬਾਂ ਦੀ ਕੋਈ ਆਵਾਜ਼ ਨੂੰ ਉਠਾਉਂਦਾ ਇਲਾਕੇ ਦੇ ਅੰਦਰੋਂ, ਉਹ ਇੱਕੋ ਇੱਕ ਬਲਦੇਵ ਭਾਰਤੀ ਦਾ ਨਾਮ ਜਾਣਿਆ ਜਾਂਦਾ ਸੀਗਾ।
ਮੈਨੂੰ ਲੱਗਦਾ ਜਿਹੜਾ ਲੇਬਰ ਐਕਟ, ਲੋਕ ਲੇਬਰ ਕਾਰਡ ਕਹਿ ਦਿੰਦੇ ਆ, ਉਹਦੀਆਂ ਜਿੰਨੀਆਂ ਪਾਲਿਸੀ ਸਕੀਮਾਂ ਸੀਗੀਆਂ ਪੰਜਾਬ ਸਰਕਾਰ ਦੀਆਂ, ਬੜਾ ਪੈਸਾ ਸੀ ਉਸ ਵੇਲੇ ਤੋਂ ਲੈ ਕੇ ਅੱਜ ਵੀ ਇਸ ਹੈੱਡ ਦੇ ਵਿੱਚ। ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਇਹ ਵੀ ਸਹੂਲਤਾਂ ਸਰਕਾਰ ਵੱਲੋਂ ਜਿਹੜੀਆਂ ਹੈਗੀਆਂ। ਸਾਡੇ ਇਲਾਕੇ ਦੇ ਵਿੱਚ ਬਲਦੇਵ ਭਾਰਤੀ ਨੇ ਮੇਰੇ ਖਿਆਲ 'ਚ ਲੋਕਾਂ ਨੂੰ ਇਸ ਪੱਧਰ ਤੇ ਜਾਗਰੂਕ ਕੀਤਾ ਕਿ ਅੱਜ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਇੱਥੋਂ ਵੀ ਸਹੂਲਤਾਂ ਮਿਲਦੀਆਂ, ਇੱਥੋਂ ਵੀ ਜੇ ਤੁਸੀਂ ਰਜਿਸਟਰਡ ਜਿਹੜੇ ਮਜ਼ਦੂਰ ਹੈ, ਜਿਹੜੇ ਉਸਾਰੀ ਵਰਗ ਦੇ ਨਾਲ ਸੰਬੰਧਿਤ ਆ, ਉਹਨਾਂ ਨੂੰ ਬਹੁਤ ਸਰਕਾਰ ਦੀਆਂ ਸਕੀਮਾਂ, ਉਹਦੇ ਲਈ ਇਹਨੇ ਬੜਾ ਲੋਕਾਂ ਨੂੰ ਜਾਗਰੂਕ ਕੀਤਾ।
ਬੜੀ ਦੁਖਦਾਇਕ ਘਟਨਾ ਘਟੀ ਹੈ, ਅੱਜ ਅੰਤਿਮ ਸੰਸਕਾਰਾਂ ਦੇ ਉੱਪਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਜਿਹੜਾ ਸਾਡੇ ਮਹਿਬੂਬ ਨੇਤਾ ਸੀਗੇ ਬਲਦੇਵ ਭਾਰਤੀ ਜੀ, ਉਹਨਾਂ ਦੇ ਮਿਸਿਸ ਨਵਜੋਤ ਭਾਰਤੀ ਜੀ ਸਾਡੇ ਦੋ ਵਾਰ ਰਾਹੋਂ ਮਿਊਨਿਸਪਲ ਕਮੇਟੀ ਦੇ ਦਸ ਸਾਲ ਕੌਂਸਲਰ ਰਹੇ ਆ ਤੇ ਬੜੀ ਸ਼ਹਿਰ ਦੀ, ਇਲਾਕੇ ਦੀ ਭਾਰਤੀ ਸਾਹਿਬ ਨੇ ਤਾਂ ਬੜੀ ਸੇਵਾ ਕੀਤੀ ਆ। ਹਰੇਕ ਦੱਬੇ ਕੁਚਲੇ ਸਮਾਜ ਵਾਸਤੇ ਜਿੱਥੇ ਕੋਈ ਨਹੀਂ ਪਹੁੰਚ ਸਕਦਾ ਸੀਗਾ, ਉੱਥੇ ਇਹਨਾਂ ਨੇ ਪਹੁੰਚ ਕੇ ਲੋਕਾਂ ਦੇ ਜਿਹੜੇ ਉਹਨਾਂ ਦੇ ਹੱਕ ਸੀਗੇ ਜਾਂ ਉਹਨਾਂ ਦੀਆਂ ਸਕੀਮਾਂ ਦਾ ਲਾਭ ਸੀਗਾ, ਇਹਨਾਂ ਤੱਕ ਪਹੁੰਚਾਇਆ। ਸੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਰਾ ਇਲਾਕਾ, ਸਾਡਾ ਸਾਰਾ ਸ਼ਹਿਰ, ਹੋਰ ਉਹਨਾਂ ਨੂੰ ਚਾਹਣ ਵਾਲੇ ਸਾਰੇ ਇੱਥੇ ਪਹੁੰਚੇ ਆ। ਸੋ ਮੈਂ ਐਜ਼ ਏ ਮੈਂ ਪ੍ਰੈਜ਼ੀਡੈਂਟ ਸੀ, ਮੇਰੇ ਨਾਲ ਉਸ ਵੇਲੇ ਵੀ ਕੌਂਸਲਰ ਰਹੇ ਆ, ਹੁਣ ਵੀ ਅਸੀਂ ਕਲੀਗ ਆ ਇਕੱਠੇ। ਸਾਡੇ ਮੈਡਮ ਨਵਜੋਤ ਭਾਰਤੀ ਜੀ ਵੀ ਬੜੇ ਨੇਕ ਸੁਭਾਅ ਦੇ ਮਾਲਕ ਸੀਗੇ। ਸਾਡਾ ਮਿਊਨਿਸਪਲ ਕਮੇਟੀ ਦੇ ਵਿੱਚ ਵੀ ਹਰੇਕ ਕੰਮ ਦੇ, ਸ਼ਹਿਰ ਦੇ ਵਿਕਾਸ ਦੇ ਕੰਮਾਂ ਨੂੰ ਬੜਾ ਕੋਆਪਰੇਟ ਕਰਦੇ ਸੀਗੇ। ਮੈਂ ਅੱਜ ਦੇ ਇਸ ਅੱਜ ਜਿਹੜਾ ਸਾਡੀ ਸ਼ਵ ਯਾਤਰਾ ਤੇ ਇੱਥੇ ਸਾਰੇ ਜਣੇ ਆਏ ਆ, ਮੈਂ ਆਪਣੇ ਮਨੋਂ ਇਹ ਕਰਦਾ ਵੀ ਪਰਮਾਤਮਾ ਇਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸਾਰੇ ਪਰਿਵਾਰ ਨੂੰ, ਇਲਾਕੇ ਨੂੰ ਜੋ ਉਹਨਾਂ ਦਾ ਘਾਟਾ ਪਿਆ ਵਾ, ਉਹ ਕਦੇ ਨਹੀਂ ਪੂਰਾ ਹੋਣਾ ਹੈਗਾ। ਸੋ ਪਰਮਾਤਮਾ ਇਸ ਪਰਿਵਾਰ ਤੇ ਆਪਣੀ ਮਿਹਰ ਭਰੀ ਨਿਗਾਹ ਬਣਾ ਕੇ ਰੱਖੇ। ਧੰਨਵਾਦ।
ਸਾਡੇ ਵਿੱਚੋਂ ਅਚਨਚੇਤ ਸਦੀਵੀ ਵਿਛੋੜਾ ਦੇ ਗਏ ਆ।
ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਨਵਜੋਤ ਕੌਰ ਭਾਰਤੀ ਜੀ, ਜਿਹੜੇ ਸਾਡੇ ਨਗਰ ਦੇ ਕੌਂਸਲਰ ਰਹੇ ਦਸ ਸਾਲ ਲਗਾਤਾਰ, ਮੈਂ ਵੀ ਉਹਨਾਂ ਦੇ ਨਾਲ ਕੌਂਸਲਰ ਰਿਹਾ ਤਿੰਨ ਤੋਂ ਅੱਠ ਤੱਕ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਬਲਦੇਵ ਭਾਰਤੀ ਜੀ, ਜਿਹੜੇ ਹਰੇਕ ਦੇ ਦੁੱਖ ਸੁੱਖ ਦੇ ਅੰਦਰ ਖੜ੍ਹਦੇ ਆ, ਗਰੀਬ ਗੁਰਬੇ ਲੋਕਾਂ ਦੀ ਬਹੁਤ ਸੇਵਾ ਕਰਦੇ, ਲਗਾਤਾਰ ਸਾਰਾ ਪਰਿਵਾਰ ਗਰੀਬਾਂ ਦੇ ਦੁੱਖ ਨੂੰ ਵੰਡਣ ਦੇ ਲਈ ਲੱਗਿਆ ਰਹਿੰਦਾ। ਅੱਜ ਪਰਿਵਾਰ ਦੇ ਉੱਤੇ ਬਹੁਤ ਵੱਡਾ ਜਿਹੜਾ ਇਹ ਅਕਹਿ ਔਰ ਸਹਿ ਕਸ਼ਟ ਪਿਆ, ਪਰਮਾਤਮਾ ਵਾਹਿਗੁਰੂ ਉਸ ਕਸ਼ਟ ਨੂੰ ਝੱਲਣ ਦਾ ਜਿਹੜਾ ਬਲ ਬਖਸ਼ੇ। ਔਰ ਪਰਿਵਾਰ ਉਹਨਾਂ ਦੀ ਜਿਹੜੀ ਘਾਟ ਆ ਉਹ ਤਾਂ ਨਹੀਂ ਪੂਰੀ ਹੋ ਸਕਦੀ, ਪਰਿਵਾਰ ਉਹਨਾਂ ਦੇ ਦੱਸੇ ਕਦਮਾਂ 'ਤੇ ਜਿਸ ਤਰ੍ਹਾਂ ਪਹਿਲਾਂ ਸਮਾਜ ਸੇਵਾ 'ਚ ਲੱਗੇ ਸੀ, ਉਸ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਦੇਵ ਭਾਰਤੀ ਜੀ, ਉਹਨਾਂ ਦੇ ਬੱਚੇ ਉਸ ਕਾਰਜ ਨੂੰ ਨੇਪਰੇ ਚਾੜ੍ਹਨ, ਇਹੀ ਉਹਨਾਂ ਨੂੰ ਅੱਜ ਦੇ ਦਿਨ 'ਤੇ ਸੱਚੀ ਸ਼ਰਧਾਂਜਲੀ।
ਬਹੁਤ ਮਾੜੀ ਗੱਲ ਹੋਈ ਹੈ ਜੀ। ਸਾਡੇ ਬਹੁਤ ਸਤਿਕਾਰਯੋਗ ਬਲਦੇਵ ਜੀ, ਜਿਨ੍ਹਾਂ ਦੀ ਧਰਮ ਪਤਨੀ ਜੋ ਕਿ ਰਾਹੋਂ ਨਗਰ ਕੌਂਸਲ ਦੇ ਐਮ ਸੀ ਸੀਗੇ, ਉਹਨਾਂ ਦੀ ਕੱਲ੍ਹ ਜਿਹੜੀ ਬੇਵਕਤੀ ਮੌਤ ਹੋ ਗਈ ਆ, ਉਹ ਬੜੀ ਮਾੜੀ ਗੱਲ ਹੈ। ਤੇ ਸਾਰੇ ਹੀ ਜਿਨ੍ਹਾਂ ਨੇ ਸ਼ਹਿਰ ਦੀ ਸੇਵਾ ਦੇ ਵਿੱਚ ਵੀ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ, ਤੇ ਅੱਜ ਬਹੁਤ ਸਾਰੇ ਲੋਕ ਜਿਹੜੇ ਇੱਥੇ ਆ ਰਹੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਾਹੋਂ ਵਿਖੇ ਇੱਕ ਦੁਖਦਾਈ ਘਟਨਾ ਦੇ ਵਿੱਚ ਸ਼ਾਮਲ ਹੋਏ ਹਾਂ, ਜਿੱਥੇ ਕਿ ਸਾਡੇ ਲੇਬਰ ਆਰਗੇਨਾਈਜ਼ ਪੰਜਾਬ ਇੰਡੀਆ ਦੇ ਬਲਦੇਵ ਭਾਰਤੀ ਜੀ, ਜਿਨ੍ਹਾਂ ਦੀ ਧਰਮ ਪਤਨੀ ਸ਼੍ਰੀਮਤੀ ਨਵਜੋਤ ਕੌਰ ਜੀ ਅੱਜ ਅਕਾਲ ਚਲਾਣਾ ਕਰ ਗਏ ਸਨ ਹਨ, ਉਹਨਾਂ ਦੇ ਅੱਜ ਅੰਤਮ ਯਾਤਰਾ ਦੇ ਵਿੱਚ ਸਕੇ ਸੰਬੰਧੀ, ਰਿਸ਼ਤੇਦਾਰ, ਹੋਰ ਜਿੰਨੇ ਵੀ ਉਹਨਾਂ ਦੇ ਨਾਲ ਸੰਬੰਧਿਤ ਰਿਸ਼ਤੇਦਾਰ ਤੇ ਹੋਰ ਵੀ ਜਥੇਬੰਦੀਆਂ ਤੋਂ ਇੱਥੇ ਨੁਮਾਇੰਦੇ ਪਹੁੰਚੇ ਹੈ ਉਹਨਾਂ ਦੀ ਅੰਤਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਲਈ। ਇਹ ਇੱਥੇ ਦੋ ਹਜ਼ਾਰ ਤਿੰਨ ਤੋਂ ਅੱਠ ਤੱਕ ਨਗਰ ਕੌ- ਕੌਂਸਲ ਰਹਿ- ਰਹੇ ਹੈ ਤੇ ਉਹ ਤੋਂ ਬਾਅਦ ਤਿੰਨ ਵਾਰੀ ਉਹਨਾਂ ਦੇ ਪਤੀ ਬਲਦੇਵ ਭਾਰਤੀ ਜੀ ਰਹੇ ਹੈ। ਇਹਨਾਂ ਦਾ ਸਮਾਜ ਲਈ, ਲੋਕਾਂ ਪ੍ਰਤੀ ਬਹੁਤ ਵੱਡਾ ਯੋਗਦਾਨ ਹੈ, ਜਿਨ੍ਹਾਂ ਨੇ ਲੇਬਰ ਦੇ ਹੱਕੀ ਮੰਗਾਂ ਲਈ ਆਵਾਜ਼ ਬੁਲੰਦ ਕਰਦੇ ਆ। ਜਿੱਥੇ ਵੀ ਕਿਸੇ ਦੇ ਲਈ ਕੋਈ ਦੁੱਖ ਲੋੜ ਪੈਂਦੀ ਹੈ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਖੜ ਕੇ ਉਹਨਾਂ ਦੀ ਸਹਾਇਤਾ ਕਰਦੇ ਹਨ। ਅਸੀਂ ਉਹਨਾਂ ਦੀ ਵਿਛੜੀ ਹੋਈ ਆਤਮਾ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਤੇ ਸੱਜਣਾ ਮਿੱਤਰਾਂ ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ।
ਅੱਜ ਅਸੀਂ ਰਾਹੋਂ ਦੇ ਸ਼ਮਸ਼ਾਨ ਘਾਟ ਵਿੱਚ ਬੜੇ ਗਮਗੀਨ ਮਾਹੌਲ ਦੇ ਵਿੱਚ ਖੜੇ ਹਾਂ। ਸਾਡੇ ਸਤਿਕਾਰਯੋਗ ਭੈਣ ਜੀ ਨਵਜੋਤ ਕੌਰ ਜੀ, ਜਿਹੜੇ ਕਿ ਇੱਥੋਂ ਦੇ ਐਮ ਸੀ ਤੇ ਸਾਡੇ ਬਹੁਤ ਹੀ ਅਜੀਜ਼ ਦੋਸਤ ਬਲਦੇਵ ਭਾਰਤੀ ਜੀ ਦੇ ਪਤਨੀ, ਔਰ ਅੱਜ ਕੱਲ੍ਹ ਜੋ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਗਮ ਦੇ ਵਿੱਚ ਅੱਜ ਪੂਰਾ ਇਕੱਲਾ ਰਾਹੋਂ ਸ਼ਹਿਰ ਨਹੀਂ, ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਆਗੂ ਭਾਰੀ ਗਿਣਤੀ ਦੇ ਵਿੱਚ ਪਹੁੰਚੇ ਆ ਤੇ ਜਿਹੜਾ ਅੱਜ ਦਾ ਦਿਨ ਆ, ਬਹੁਤ ਹੀ ਸ਼ੋਕਮਈ ਆ ਕਿ ਭੈਣ ਨਵਜੋਤ ਕੌਰ ਨੇ ਆਪਣੇ ਐਮਸੀ ਦੇ ਕਾਰਜਕਾਲ ਦੌਰਾਨ ਲੋਕਾਂ ਦੇ ਦਿਲ ਇੰਨੇ ਜਿੱਤੇ ਕਿ ਅੱਜ ਉਹਨਾਂ ਦੇ ਯਾਦ ਕਰਦਿਆਂ ਬਹੁਤ ਭਾਰੀ ਸੰਖਿਆ ਵਿੱਚ ਲੋਕ ਪਹੁੰਚੇ ਆ। ਬਲਦੇਵ ਭਾਰਤੀ ਜੀ, ਜਿਹੜੇ ਕਿ ਸਾਡੇ ਪੁਰਾਣੇ ਬਹੁਤ ਅਜੀਜ਼ ਦੋਸਤ ਆ, ਉਹਨਾਂ ਨੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ ਅੰਦੋਲਨ ਤੋਂ ਆਪਣਾ ਰਾਜਨੀਤਿਕ ਸਫ਼ਰ ਤੈਅ ਸ਼ੁਰੂ ਕੀਤਾ ਤੇ ਸਤਨਾਮ ਸਿੰਘ ਕੈਂਸ ਜੀ ਦੇ ਨਾਲ ਚਲੇ ਗਏ ਸੀ। ਉਸ ਤੋਂ ਬਾਅਦ ਵਿੱਚ ਉਹਨਾਂ ਨੇ ਮਜ਼ਦੂਰਾਂ ਦੇ, ਜੋ ਕਿ ਸਰਕਾਰ ਵੱਲੋਂ ਮਜ਼ਦੂਰਾਂ ਦੇ ਹਿੱਤ ਦੇ ਵਿੱਚ ਪਾਲਿਸੀਆਂ ਬਣਦੀਆਂ, ਉਹ ਪੂਰੀ ਤਰ੍ਹਾਂ ਲੋਕਾਂ ਤੱਕ ਨਹੀਂ ਪਹੁੰਚਦੀਆਂ ਸਨ। ਇਸ ਕਰਕੇ ਲੋਕਾਂ ਤੱਕ ਉਹ ਗੱਲਾਂ ਪਹੁੰਚਾਉਣ ਦੇ ਲਈ ਲੋਕਾਂ ਦੀ ਬਾਂਹ ਫੜੀ, ਮਜ਼ਦੂਰਾਂ ਦੇ ਹਿੱਤ ਦੇ ਵਿੱਚ ਜਿੰਨੀਆਂ ਵੀ ਪਾਲਿਸੀਆਂ ਸਰਕਾਰ ਵੱਲੋਂ ਬਣਦੀਆਂ, ਐਜ ਲਾਈਕ ਮਨਰੇਗਾ ਸਕੀਮ, ਉਹਦੇ ਵਿੱਚ ਜਿਹੜਾ ਹੈਗਾ ਇਹ ਬਹੁਤ ਵੱਡਾ ਰੋਲ ਅਦਾ ਕੀਤਾ। ਮੈਨੂੰ ਲੱਗਦਾ ਕਿ ਪੰਜਾਬ ਲੈਵਲ ਤੇ ਇਹਨਾਂ ਸਾਥੀ ਸਾਥੀ ਬਲਦੇਵ ਭਾਰਤੀ ਜੀ ਨੇ ਜਿੱਥੇ ਲੋਕਾਂ ਦੇ, ਮਜ਼ਦੂਰਾਂ ਦੇ ਜੌਬ ਕਾਰਡ ਤੇ ਲੇਬਰ ਕਾਰਡ ਬਣਾਉਣ ਦਾ ਯਤਨ ਕੀਤਾ, ਉੱਥੇ ਨਾਲ ਦੀ ਨਾਲ ਪੂਰੇ ਦਾ ਪੂਰਾ ਪਰਿਵਾਰ ਇਹਨਾਂ ਦਾ ਸਹਿਯੋਗੀ ਰਿਹਾ। ਜਦੋਂ ਵੀ ਕਰੇ ਕਦੇ ਘਰ ਆਉਣ ਦਾ ਮੌਕਾ ਮਿਲਦਾ ਸੀਗਾ, ਮੈਂ ਦੇਖਦਾ ਸੀਗਾ ਕਿ ਪੂਰੇ ਦਾ ਪੂਰਾ ਪਰਿਵਾਰ ਮਜ਼ਦੂਰਾਂ ਦੇ ਹਿੱਤ ਦੇ ਵਿੱਚ, ਮਜ਼ਦੂਰਾਂ ਦੇ ਨਾਲ, ਮਜ਼ਦੂਰਾਂ ਦੇ ਕੰਮ ਕਰਵਾਉਣ ਦੇ ਲਈ ਤਤਪਰ ਰਹਿੰਦਾ ਸੀ। ਇਸ ਕਰਕੇ ਉਹਨਾਂ ਨੂੰ ਮੈਂ ਕੁਦਰਤ ਅੱਗੇ ਅਰਦਾਸ ਬੇਨਤੀ ਕਰਦਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਵਾਸਾ ਦੇਵੇ ਤੇ ਮੁੜ ਜਿਹੜਾ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਸਮਾਜਿਕ ਪਰਿਵਰਤਨ ਆਰਥਿਕ ਮੁਕਤੀ ਅੰਦੋਲਨ, ਜਿਹਦੇ ਵਿੱਚ ਬਲਦੇਵ ਭਾਰਤੀ ਜੀ ਤੇ ਉਹਨਾਂ ਦੇ ਪਤਨੀ ਨਵਜੋਤ ਕੌਰ ਜੀ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਤੇ ਮੁੜ ਇਨਸਾਨੀ ਜਾਮੇ ਦੇ ਵਿੱਚ ਉਹਨਾਂ ਨੂੰ ਭੇਜੇ ਤਾਂ ਕਿ ਜਿਹੜਾ ਰਹਿੰਦਾ ਕੰਮ ਆ ਉਹਨੂੰ ਵੀ ਉਹ ਮੰਜ਼ਿਲ ਤੱਕ ਲਿਜਾ ਸਕੇ। ਜੈ ਭੀਮ, ਜੈ ਭਾਰਤ।
ਕੀ ਕੀ ਸਮਾਨ ਆਉਣ ਰਹਿ ਗਿਆ?
ਬਸ ਨਹੀਂ ਲਗਾਓ ਤੋਂ ਆਉਂਦਾ ਉੱਥੇ ਫਿਰ ਉਧਰ ਉਧਰ ਆ, ਇੱਥੇ ਰੱਖ ਦੇ ਸਾਈਡ।
ਅੱਛਾ।
ਚਰਖੜਿਆਂ ਤੇ ਚੜੇ ਤਨ ਆਰਿਆਂ ਨਾਲ ਚਿਰਾਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ, ਧਰਮ ਨੂੰ ਨਹੀਂ ਹਾਰਿਆ। ਸਿੱਖੀ ਕੇਸਾ ਸਵਾਸ ਸਿੰਘ ਨਿਭਾਈ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜ ਤਖਤ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਿਆਵੈ। ਚਿਤਾਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ। ਪੰਥ ਕੇ ਜੇਤ ਸ਼੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੇ ਮਤ ਪਤ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਹੈ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਹੀ ਸਹਾਈ ਦਾਤਾਰ ਜੀਓ। ਸ਼੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰੇ ਗੁਰਧਾਮ ਦੇ ਜਿਨ੍ਹਾਂ ਤੋਂ ਖਾਲਸੇ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਗੁਰੂ ਨੇ, ਤਾਣਿਆਂ ਦੇ ਤਾਣ ਗੁਰੂ ਨੇ, ਓਟਿਆਂ ਦੇ ਓਟ ਨੇ, ਆਸਰੇ ਦੇ ਆਸਰੇ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜੋਤ ਆਤਮ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਜੂਰ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ ਜੀ। ਆਪ ਜੀਆਂ ਦਾ ਦਰਗਾਹੀ ਫਰਮਾਨ ਹੈ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ ਘੱਲੈ ਆਵੈ ਨਾਨਕਾ ਸੱਦੇ ਉੱਠੀ ਜਾਹਿਦ ਮਹਵਾ ਅਨੁਸਾਰ। ਮਹਾਰਾਜ ਮਾਤਾ ਨਵਜੋਤ ਕੌਰ ਨੂੰ ਆਪ ਜੀ ਨੇ ਜਿਤਨੀ ਸਵਾਸਾਂ ਦੀ ਪੂੰਜੀ ਸੌਂਪੀ ਸੀ ਸੋ ਭੋਗ ਕੇ ਗਵਨ ਕਰ ਗਏ ਹਨ ਮਹਾਰਾਜ ਜੀ। ਆਪ ਜੀ ਕਿਰਪਾ ਕਰਨੀ, ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਚੁਰਾਸੀ ਲੱਖ ਜੂਨ ਦੇ ਗੇੜ ਤੋਂ ਬਚਾ ਕੇ ਰੱਖਣਾ, ਆਵਾਗੌਣ ਦੇ ਗੇੜ ਤੋਂ ਬਚਾਈ ਰੱਖਣਾ। ਮਹਾਰਾਜ ਜੀ ਕਿਰਪਾ ਕਰਨੀ, ਪਿਛਾਂਹ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ਣਾ। ਮਹਾਰਾਜ ਆਪ ਜੀ ਕਿਰਪਾ ਕਰੋ, ਨਵਜੋਤ ਕੌਰ ਦੇ ਪੰਜ ਭੌਤਿਕ ਸਰੀਰ ਨੂੰ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ। ਕਿਰਪਾ ਕਰਿਓ ਮਹਾਰਾਜ, ਪਰਿਵਾਰ ਵਿੱਚ ਹਿੰਮਤ ਤੇ ਦ੍ਰਿੜਤਾ ਬਖਸ਼ਣੀ ਮਹਾਰਾਜ, ਭਾਣਾ ਮੰਨਣ ਦਾ ਬਲ ਉਦਮ ਬਖਸ਼ਣਾ। ਆਪ ਜੀ ਕਿਰਪਾ ਕਰਨੀ ਮਹਾਰਾਜ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਆਪ ਜੀ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ। ਆਗਿਆ ਕੀ ਅਰਦਾਸ ਚਰਨ ਕਮਲਾਂ ਪਾਸ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ।
ਬਲਦੇਵ ਭਾਰਤੀ ਰਾਹੋਂ ਜੀ, ਉਹਨਾਂ ਦੀ ਧਰਮ ਪਤਨੀ ਬੀਬੀ ਨਵਜੋਤ ਕੌਰ ਜੀ ਇਸ ਸੰਸਾਰ ਤੇ ਸਦੀਵੀ ਵਿਛੋੜਾ ਦੇ ਗਏ ਆ। ਇਸ ਦੁੱਖ ਦੀ ਘੜੀ ਦੇ ਵਿੱਚ ਇਲਾਕੇ ਭਰ ਦੀਆਂ ਮਾਣਮੱਤੀਆਂ ਸ਼ਖਸੀਅਤਾਂ ਜਿੱਥੇ ਲੀਡਰਸ਼ਿਪ ਪਹੁੰਚੀ ਹੈ, ਉਹਦੇ ਨਾਲ ਨਾਲ ਸਮਾਜ ਸੇਵੀ ਵੀ ਪਹੁੰਚੇ ਨੇ, ਉਹਦੇ ਨਾਲ ਨਾਲ ਰਿਸ਼ਤੇਦਾਰ, ਸਕੇ ਸੰਬੰਧੀ ਸਾਰੇ ਪਹੁੰਚੇ ਨੇ। ਬੜੀ ਦਰਦਨਾਕ ਘਟਨਾ ਬਲਦੇਵ ਭਾਰਤੀ ਦੇ ਪਰਿਵਾਰ ਦੇ ਵਿੱਚ ਘਟੀ ਹੈ। ਉਹਨਾਂ ਦੀ ਧਰਮ ਪਤਨੀ ਨਵਜੋਤ ਕੌਰ ਜੀ ਅਚਨਚੇਤ ਸਦੀਵੀ ਵਿਛੋੜਾ ਦੇ ਗਏ ਆ। ਬੀਬਾ ਨਵਜੋਤ ਕੌਰ ਜੀ ਪਿਛਲੇ ਸਮਾਂ ਸਮਿਆਂ ਦੇ ਦੌਰਾਨ ਪੀਜੀਆਈ ਦੇ ਵਿੱਚ ਦਾਖਲ ਹੋਏ, ਪਰ ਪੀਜੀਆਈ ਦੇ ਵਿੱਚੋਂ ਬੜੀ ਦੁੱਖਦਾਇਕ ਖਬਰ ਨਿਕਲ ਕੇ ਸਾਹਮਣੇ ਆਈ ਹੈ। ਨਵਜੋਤ ਕੌਰ ਜੀ ਅਚਨਚੇਤ ਸਦੀਵੀ ਵਿਛੋੜਾ ਦੇ ਗਏ।